ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਬਿੱਟੂ ਗੁੱਜਰ ਹੈ ਜੀ, ਮੇਰਾ ਪਿੰਡ ਹੈ ਖੈਰਪੁਰ ਸ਼ੇਖਾਂ।
ਹਾਂਜੀ।
ਤੇ ਮੈਂ ਪਹਿਲਾਂ ਬਲਾਕ ਸੰਮਤੀ ਇਲੈਕਸ਼ਨ ਲੜ ਚੁੱਕਿਆ ਅਕਾਲੀ ਦਲ ਵੱਲੋਂ।
ਹਾਂਜੀ।
ਤੇ ਹੁਣ ਆਪਾਂ ਦੇਖ ਰਹੇ ਹਾਂ ਅਕਾਲੀ ਦਲ ਦਾ ਜੋ ਵੀ ਹੋ ਰਿਹਾ, ਬੜਾ ਮਾੜਾ ਹੀ ਕੰਮ ਹੋ ਰਿਹਾ। ਇੱਕ ਵੀ ਸੀਟ ਨਹੀਂ ਆਪਾਂ ਜਿੱਤ ਸਕ ਰਹੇ ਤੇ ਜਿੰਨੀ ਵੀ ਪਹਿਲਾਂ ਵੋਟ ਸੀ ਉਨੀ ਵੋਟ ਪਈ ਹੈ, ਕਿਉਂਕਿ ਜੇ ਮਖਮੈਲਪੁਰ ਪਰਿਵਾਰ ਹੁੰਦਾ ਅੱਜ ਟੱਕਰ ਆਮ ਆਦਮੀ ਨਾਲ ਹੋਣੀ ਸੀ, ਜਿਹੜੀ ਕਾਂਗਰਸ ਨਾਲ ਹੋ ਰਹੀ ਹੈ।
ਹੂੰ ਕੀ ਤੁਹਾਨੂੰ ਕੀ ਲੱਗਦਾ ਵੀ ਝਿੰਜਰ, ਜਦੋਂ ਝਿੰਜਰ ਆਇਆ ਤਾਂ ਝਿੰਜਰ ਕਰਕੇ ਤੁਹਾਨੂੰ ਅਹ, ਕ- ਕ- ਸ਼੍ਰੋਮਣੀ ਅਕਾਲੀ ਦਲ ਨੂੰ ਘਾਟਾ ਪਿਆ ਇੱਥੇ ਆਣੇ ਦਾ ਘਨੌਰ 'ਚ?
ਹਾਂਜੀ, ਘਾਟਾ ਤਾਂ ਹੈ ਹੀ ਆ, ਦੇਖ ਹੋ ਰਹੇ ਆ ਆਪਾਂ ਸਾਰਾ ਕੁਝ, ਤੇ ਭੜਕਾਊ ਭਾਸ਼ਣਾਂ ਨੂੰ ਲੋਕ ਪਸੰਦ ਨਹੀਂ ਕਰਦੇ। ਠੀਕ ਹੈ, ਹੁਣ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਤੇ ਕਿਸੇ ਨੇ ਸਾਨੂੰ ਬੂਥ ਲਾਉਣ ਨੂੰ ਨਹੀਂ ਕਿਹਾ, ਕੋਈ ਆ- ਆਇਆ ਹੀ ਨਹੀਂ ਸਾਡੇ ਕੋਲ ਅੱਜ ਤੱਕ।
ਹੂੰ
ਤੇ ਅਸੀਂ ਪੁਰਾਣੇ ਵਰਕਰ ਹਾਂ ਅਕਾਲੀ ਦਲ ਦੇ, ਸਾਨੂੰ ਮਜਬੂਰ ਹੋ ਗਏ ਅਸੀਂ ਕਾਂਗਰਸ ਨੂੰ ਵੋਟ ਪਾਉਣ ਤੇ।
ਤੁਸੀਂ ਕਿੰਨੇ ਸਾਲ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਸੀਗੇ?
ਮੈਂ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਜੀ ਅਕਾਲੀ ਦਲ ਨਾਲ, ਮਖਮੈਲਪੁਰ ਪਰਿਵਾਰ ਨਾਲ ਜੁੜਿਆ ਹੋਇਆ।
ਹੂੰ
ਤੇ ਆਪਾਂ ਜੇ ਬੀਬੀ ਮਖਮੈਲਪੁਰ ਨੂੰ ਟਿਕਟ ਦਿੰਦੇ ਆ, ਹਲਕਾ ਇੰਚਾਰਜ ਲਾਉਂਦੇ ਆ, ਹੈਰੀ ਮਖਮੈਲਪੁਰ ਨਵਾਂ ਮੁੰਡਾ, ਉਹਨੂੰ ਹਲਕਾ ਇੰਚਾਰਜ ਲਾਉਂਦੇ ਤੇ ਅੱਜ ਤਸਵੀਰ ਕੁਝ ਹੋਰ ਹੀ ਹੋਣੀ ਸੀ।
ਤੁਸੀਂ ਮਤਲਬ ਕਹਿਣਾ ਇਹ ਚਾਹੁੰਦੇ ਹੋ ਵੀ ਜੇ ਅ- ਅਕਾਲੀ ਦਲ ਵੱਲੋਂ ਜੇ ਬੀਬੀ ਮਖਮੈਲਪੁਰ ਨੂੰ ਟਿਕਟ ਦੇਣ, ਹਾਂਜੀ।
ਹਾਂਜੀ, ਜੇ ਜੇ ਨਵਾਂ ਮੁੰਡਾ ਚਾਹੀਦਾ ਤੇ ਹੈਰੀ ਮਖਮੈਲਪੁਰ ਵਧੀਆ ਵਧੀਆ ਵਿਚਰਦਾ ਲੋਕਾਂ 'ਚ, ਠੀਕ ਹੈ, ਤੇ ਵਧੀਆ ਲੋਕਾਂ 'ਚ ਸਹਿਚਾਰਕ ਹੈ ਉਹਦਾ, ਤੇ ਉਹਨੂੰ ਹਲਕਾ ਇੰਚਾਰਜ ਲਾਉਂਦੇ ਤੇ ਅੱਜ ਤਸਵੀਰ ਹੋਰ ਹੋਣੀ ਸੀ।
ਘਨੌਰ ਇਲਾਕੇ ਦੀ ਮੰਗ ਵੀ ਹੈਗੀ ਆ ਵੀ ਕਿ ਬਾਹਰੋਂ ਲੀਡਰ ਨਹੀਂ ਆਉਣਾ ਚਾਹੀਦਾ ਕੋਈ।
ਪਹਿਲਾਂ ਦੇਖੋ ਤੁਸੀਂ ਚੰਦੂ ਮਾਜਰਾ ਸਾਹਿਬ ਨੂੰ ਇੱਥੇ ਤਾਰਤਾ, ਸਾਡੀਆਂ ਦੁਸ਼ਮਣੀਆਂ ਕਰਾ ਕੇ ਤੇ ਪਰਚੇ ਕਰਾ ਕੇ, ਮੁੜ ਕੇ ਚੰਦੂ ਮਾਜਰਾ ਸਾਹਿਬ ਨੇ ਸਾਡਾ ਹਾਲ ਵੀ ਨਹੀਂ ਪੁੱਛਿਆ। ਇਹੀ ਕੰਮ ਹੁਣ ਹੋ ਰਿਹਾ। ਹੁਣ ਵੀ ਬਾਹਰ ਤੋਂ ਕੈਂਡੀਡੇਟ, ਉਰੇ ਕੈਂਡੀਡੇਟ ਹੈ ਨਹੀਂ ਕੋਈ, ਥੋੜੇ ਘਨੌਰ ਚ ਬੰਦੇ ਆ, ਥੋੜੇ ਅਕਾਲੀ ਦਲ ਚ, ਕੋਈ ਪੁੱਛਦਾ ਹੀ ਨਹੀਂ ਅਕਾਲੀ ਦਲ ਚ।
ਹੂੰ
ਅਕਾਲੀ ਦਲ ਦਾ ਬਹੁਤ ਮਾੜਾ ਹਾਲ ਹੋ ਰਿਹਾ, ਸਾਨੂੰ ਵੀ ਅਫਸੋਸ ਹੋ ਰਿਹਾ ਵੀ ਅਕਾਲੀ ਦਲ ਪਿੱਛੇ ਜਾ ਰਿਹਾ। ਹੈਰੀ ਮਖਮੈਲਪੁਰ ਨੂੰ ਹਲਕਾ ਇੰਚਾਰਜ ਲਾਓ ਤੇ ਵਧੀਆ ਕੰਮ ਹੋਊਗਾ।
ਓਕੇ।